ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਕੇਂਦਰੀ ਮੰਤਰੀ ਅ, ਰਵਨੀਤ ਸਿੰਘ ਬਿੱਟੂ। ਅ, ਤੁਹਾਨੂੰ ਦੱਸ ਦਈਏ, ਪਿਛਲੇ ਦਿਨ ਹੀ ਚੌਵੀ ਕਿਲੋਮੀਟਰ ਦਾ ਰਾਜ ਅ, ਸ- ਅ, ਜਿਹੜਾ ਦੁਰਾਹੇ ਤੋਂ ਲੈ ਕੇ ਜਿਹੜਾ ਚੰਡੀਗੜ੍ਹ ਜਿਹੜੇ ਰੇਲਵੇ ਲਾਈਨ ਦਾ ਜਿਹੜਾ ਇੱਕ ਹਰੀ ਝੰਡੀ ਮਿਲੀ ਹੈ, ਤਾਂ ਕਾਫੀ ਲੋਕਾਂ ਨੂੰ ਉਹਦਾ ਫਾਇਦਾ ਮਿਲਿਆ। ਤਾਂ ਸਭ ਤੋਂ ਪਹਿਲਾਂ ਬਹੁਤ ਵੱਡੀ ਉਪਲਬਧੀ ਹੈ। ਲਗਾਤਾਰ ਇਸ ਲਿੰਕ, ਰੇਲਵੇ ਲਿੰਕ ਨੂੰ ਅ, ਕੇ ਅ, ਪੰਜਾਬ ਦੀ ਸਰਕਾਰ ਵੱਲੋਂ ਕਾਫੀ ਇਸ ਤੋਂ ਅੜਚਨਾਂ ਪਾਈਆਂ ਗਈਆਂ, ਤਾਂ ਇੱਕ ਬਹੁਤ ਵੱਡਾ ਉਪਰਾਲਾ ਸੀ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ। ਪਰ ਕਾਫੀ ਸਾਲਾਂ ਤੋਂ ਇੱਕ ਕੀ ਕੀ ਮਤਲਬ
ਇਹ ਤਾਂ ਜੀ ਇਹ ਤਾਂ ਜੀ ਬਹੁਤ ਵੱਡਾ, ਮੈਂ ਸਮਝਦਾ ਪੀੜ੍ਹੀਆਂ ਦਾ, ਪੰਜਾਬੀਆਂ ਦਾ ਪੀੜ੍ਹੀਆਂ ਦਾ ਸੁਪਨਾ ਸੀ। ਜੇ ਮੈਂ ਤੁਹਾਨੂੰ ਨਾਂ ਗਿਣਾਉਣ ਲੱਗਾ ਤਾਂ ਹੁਣੀ ਡੈਥ ਆ ਜਿਹੜੀ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ, ਸਾਡੇ ਸਤਿਕਾਰਯੋਗ, ਉਹਨਾਂ ਦੀ ਹੋਈ ਆ। ਜੇ ਮੈਂ ਨਾਂ ਗਿਣਾਉਣ ਲੱਗਾ, ਕਿੰਨੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਬੋਲ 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 ਥੱਕ ਕੇ ਉਹਨਾਂ ਦੀ ਵਿਚਾਰਿਆਂ ਦੀ ਡੈਥ ਵੀ ਹੋ ਗਈ। ਅੱਜ ਉਹ ਇਸ ਦੁਨੀਆ 'ਚ ਨਹੀਂ ਗਏ, ਪਰ ਇਹ ਰਾਜਪੁਰਾ ਚੰਡੀਗੜ੍ਹ ਜਿਹੜਾ ਰੇਲ ਲਾਈਨ ਸੀ ਮਾਲਵੇ ਨੂੰ ਜੋੜਨ ਦੀ, ਇਹ ਨਾ ਕਦੇ ਪੂਰੀ ਹੋਈ ਕਿਸੇ ਤੋਂ। ਤੇ ਮੈਂ ਤਾਂ ਅੱਜ ਮੋਦੀ ਜੀ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਰੇਲਵੇ ਦਾ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇਹ ਪੰਜਾਬ ਦਾ ਸੁਪਨਾ ਸਾਡਾ ਸੱਚ ਕੀਤਾ। ਇਹ ਕਦੇ ਵੀ ਹੋ ਨਹੀਂ ਸਕਦੀ ਸੀ। ਮੈਂ ਤੁਹਾਨੂੰ ਇੰਨੀ ਗੱਲ ਦੱਸਾਂ, ਇਸ ਤਰੀਕੇ ਨਾਲ ਫਾਈਲਾਂ 'ਚ ਇਹ 'ਚ ਕੀੜੇ ਪਾਏ ਸੀ ਵੀ ਇਹ ਇਹਨੂੰ ਲਿਖ ਲਿਖ ਪੁੱਠਾ ਵੀ ਇਹ 'ਚ ਤਾਂ ਜੀ ਕਦੇ ਕੋਈ ਫਾਇਦਾ ਹੀ ਨਹੀਂ, ਮੁਨਾਫਾ ਹੀ ਨਹੀਂ। ਉਹਦੇ ਵਿੱਚ ਬਹੁਤ ਅਲੱਗ-ਅਲੱਗ ਗੱਲਾਂ ਸੀ, ਮੈਂ ਉਹ 'ਚ ਪਾਉਣ ਜਾਣਾ ਨਹੀਂ ਚਾਹੁੰਦਾ, ਪਰ ਇੱਕ ਸਾਲ ਲੱਗ ਗਿਆ ਮੈਨੂੰ ਇਹ ਫਾਈਲ ਨੂੰ ਥਰੂ ਕਰਾਉਂਦੇ ਨੂੰ। ਤੁਸੀਂ ਅੰਦਾਜ਼ਾ ਲਾਓ ਵੀ ਮੰਤਰੀ ਹੋ ਕੇ ਵੀ ਇੱਕ ਸਾਲ ਲੱਗਿਆ ਵੀ ਕਿਸ ਤਰੀਕੇ ਫਾਈਲ ਨੂੰ ਸਿੱਧਾ ਹੀ ਕਰਨੀ ਪਈ, ਕਿਉਂਕਿ ਹਰ ਚੀਜ਼ ਫਾਈਨਾਂਸ ਆ, ਨੀਤੀ ਆਯੋਗ ਆ, ਸਭ ਚੀਜ਼ਾਂ ਜਿਹੜੀਆਂ ਉਹ ਦੇਖਦੀਆਂ ਇਹਨਾਂ ਨੂੰ, ਤੇ ਫੇਰ ਜਾ ਕੇ ਸਾਰੀਆਂ ਠੀਕ ਕਰਵਾ ਕੇ ਅੱਜ ਉਹ ਸੁਪਨਾ ਪੂਰਾ ਹੋਇਆ। ਤੇਰਾਂ ਜ਼ਿਲ੍ਹੇ ਨੇ ਆਪਣੇ, ਤੇਰਾਂ ਜ਼ਿਲ੍ਹੇ ਨੇ ਮਾਲਵੇ ਦੇ ਜਿਹੜੇ ਚੰਡੀਗੜ੍ਹ ਜੁੜਨਗੇ। ਕੱਲਾ ਇਹ ਨਹੀਂ, ਤੁਸੀਂ ਅੰਦਾਜ਼ਾ ਲਾਓ ਬਈ ਰੋਜ਼ ਰੱਬ ਨਾ ਕਰੇ ਕਿਸੇ ਨੂੰ ਕੋਈ ਲੋੜ ਪਵੇ, ਪਰ ਸਾਰਿਆਂ ਦੇ ਬੱਚੇ ਉੱਥੇ ਪੜ੍ਹਦੇ ਆ, ਬੱਚੇ ਆਪ ਉਹ ਫੌਜ ਹੋਰ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ, ਮਾਨਸਾ, ਧੂਰੀ, ਆਪਣਾ ਜਿਹੜਾ ਏਰੀਆ ਸਾਰਾ ਇਹ ਪਟਿਆਲੇ ਤੱਕ ਇਹ ਖਾਲੀ ਪਿਆ ਸੀ। ਜੇ ਕਿਸੇ ਦੀ ਕੋਰਟ 'ਚ ਤਰੀਕ ਹਾਈ ਕੋਰਟ 'ਚ ਪੈ ਗਈ ਤਾਂ ਗੱਡੀ ਕਰਕੇ ਆਊ ਜਾਂ ਬੱਸਾਂ 'ਚ ਧੱਕੇ ਖਾਊ। ਜੇ ਕਿਸੇ ਨੂੰ ਬਿਮਾਰ ਹੋ ਗਿਆ ਪੀਜੀਆਈ ਆਉਣਾ ਤਾਂ, ਜੇ ਕਿਸੇ ਨੇ ਆਪਣੇ ਕਿਸੇ ਅਫਸਰ ਨੂੰ ਮਿਲਣ ਆਉਣਾ ਸੈਕਟਰੀ ਲੈਵਲ ਦੇ ਆਈਏਐਸ ਆਫੀਸਰ ਨੇ ਜਿਹੜੇ ਚੀਫ ਸੈਕਟਰੀ ਤੱਕ, ਉਹ ਚੰਡੀਗੜ੍ਹ ਨੇ। ਜੇ ਪੁਲਿਸ ਨੂੰ ਪੁਲਿਸ ਹੈੱਡਕੁਆਟਰ ਜਾਣਾ, ਉਹ ਉੱਥੇ ਨੇ, ਡੀਜੀਪੀ ਤੋਂ ਲੈ ਕੇ ਸਾਰੇ ਆਫੀਸਰ, ਸਾਰੇ ਬੜੇ ਮਹਿਕਮੇ, ਫੋਰੈਸਟ 'ਚ ਕੋਈ ਕੰਮ, ਐਗਰੀਕਲਚਰ ਮਹਿਕਮੇ ਜਾਂ ਮੰਡੀ ਬੋਰਡ 'ਚ ਕੰਮ, ਉਹ ਉੱਥੇ ਨੇ। ਤੇ ਸਾਰਿਆਂ ਨਾਲ ਇਹ ਦੋ ਸਾਲ ਦਾ ਅਸੀਂ ਰੱਖਿਆ, ਵੱਧ ਤੋਂ ਵੱਧ ਤਿੰਨ ਸਾਲ 'ਚ ਪੂਰਾ ਹੋ ਜਾਏਗਾ। ਤੇ ਜਿਹੜਾ ਚਾਰ ਸੌ ਰੁਪਈਆ ਜਾਂ ਛੇ ਸੌ ਰੁਪਈਆ ਲੱਗਦਾ ਸੀ, ਇਹ 'ਚ ਵੀਹ ਤੇ ਚਾਲੀ ਰੁਪਏ ਲੱਗਣੇ ਆਉਣ ਜਾਣ ਦੇ। ਤੇ ਅੱਜ ਕੱਲ੍ਹ ਟ੍ਰੇਨਾਂ ਤੇਜ਼ ਨੇ, ਤੁਸੀਂ ਦੇਖਿਆ ਕਿਵੇਂ ਭੱਜੀਆਂ ਜਾਂਦੀਆਂ ਵੰਦੇ ਭਾਰਤ ਵਰਗੀਆਂ, ਜਿਹੜੀਆਂ ਦੋ ਤਿੰਨ ਘੰਟੇ 'ਚ ਉੱਥੇ ਲਾ ਦਿਆ ਕਰੂਗੀ। ਤੇ ਇਸ ਕਰਕੇ ਬੜੀ ਤਸੱਲੀ ਆ ਮਨ ਨੂੰ। ਮੈਂ ਪਹਿਲਾਂ ਵੀ ਕਿਹਾ ਸੀ ਵੀ ਸਤਾਈ ਦੇ ਵਿੱਚ ਸਾਡਾ ਜਿਹੜਾ ਮਾਪਦੰਡ ਆ ਜਾਂ ਉਹ ਲੋਕ ਕਿੱਥੋਂ ਦੇਖਦੇ ਆ?
ਵਿਜ਼ਨ ਵਿਜ਼ਨ ਸੀ।
ਬਿਲਕੁਲ, ਮੈਂ ਮੈਂ ਕਹਿੰਦਾ ਵੀ ਅੱਗੇ ਸਤਾਈ ਚ ਅਸੀਂ, ਮੈਂ ਕਿਹਾ ਸੀ ਵੀ ਵੋਟ ਤਦ ਮੰਗਾਂਗੇ ਜੇ ਪੰਜਾਬ ਲਈ ਕੁਝ ਕਰਾਂਗੇ, ਤੇ ਹੁਣ ਵੀ ਇੱਥੇ ਵੀ ਬੀਜੇਪੀ ਡਬਲ ਇੰਜਨ ਚੱਲੇ, ਉਹ ਤਾਂ ਹੀ ਕਵਾਂਗੇ ਨੇ। ਨਹੀਂ, ਹਵਾ 'ਚ ਗੱਲਾਂ ਕਰਨ ਦਾ ਕੀ ਫਾਇਦਾ, ਜਿਵੇਂ ਆਮ ਆਦਮੀ ਕਰਦੇ ਰਹੇ ਕਰਦੇ ਰਹੇ, ਆ ਹੁਣ ਚਾਰ ਸਾਲ ਤੋਂ ਹੋ ਗਏ, ਪੱਲੇ ਕੁਛ ਨਹੀਂ। ਇਸ ਕਰਕੇ ਪਹਿਲਾਂ ਕੁਛ ਦਿਖਾਵਾਂਗੇ ਵੀ ਜੇ ਮੈਨੂੰ ਆਹ ਜ਼ਿੰਮੇਵਾਰੀ ਮਿਲੀ ਰੇਲਵੇ ਦੀ ਤੇ ਸਟੇਟ ਮਿਨਿਸਟਰ ਹੋਣ ਨਾਤੇ ਹੀ ਮੈਂ ਆਹ ਆਹ ਚੀਜ਼ਾਂ ਕੀਤੀਆਂ। ਤੇ ਹੁਣ ਦੋ ਟਰੈਕ ਹਜੇ ਹੋਰ ਰਹਿੰਦੇ ਆ ਜਿਹੜੇ ਸਭ ਤੋਂ, ਉਹ ਵੀ ਪੰਜਾਹ ਸਾਲ ਦੇ ਪੁਰਾਣੀ ਮੰਗ ਆ, ਬਾਰਡਰ ਨੂੰ ਬਾਰਡਰ ਨਾਲ ਜੋੜਨਾ ਤੇ ਉਦੋਂ ਬਾਅਦ ਸਿੱਧਾ ਪੋਰਟ 'ਤੇ ਜਾ ਕੇ ਗੁਜਰਾਤ ਦੇ ਕਾਂਡਲਾ ਸਭ ਪੋਰਟਾਂ ਨੂੰ ਉਹ ਜਾਊਗੀ। ਤੇ ਡਿਫੈਂਸ ਲਈ ਬਹੁਤ ਬੜੀ ਹੁਣ ਆਪਰੇਸ਼ਨ ਸਿੰਦੂਰ ਹੋਇਆ, ਜਦੋਂ ਬੜੇ ਤੋਂ ਬੜੇ ਅਸਲੇ, ਬੜੇ ਤੋਂ ਬੜੇ ਵੈਪਨ, ਟੈਂਕ, ਤੋਪਾਂ ਭੇਜਣੀਆਂ ਟ੍ਰੇਨ 'ਚ, ਉਦੋਂ ਪਤਾ ਲੱਗਦਾ ਕਿੰਨੀ ਲੋੜ ਆ। ਤੇ ਇਹ ਡਿਫੈਂਸ ਲਈ ਵੀ ਬਹੁਤ ਇੰਪੋਰਟੈਂਟ ਆ ਜਿਹੜਾ ਪੱਟੀ ਤੋਂ ਫਿਰੋਜ਼ਪੁਰ ਜੋੜਨਾ ਲਿੰਕ, ਇਹ ਵੀ ਵਿੱਚ ਬਹੁਤ ਵੱਡਾ ਬ੍ਰਿਜ ਆਉਂਦਾ ਏ, ਵੀ ਜੇ ਪੁਲ ਆਉਂਦਾ ਵੀ ਉੱਥੇ ਸੈਂਕੜੇ ਕਰੋੜ ਲੱਗਣਗੇ ਜੀ। ਇਸ ਕਰਕੇ ਪ੍ਰੋਜੈਕਟ ਨੂੰ ਛੋੜੋ ਛੇੜੋ ਹੀ ਨਾ। ਤੇ ਉਹ ਸਤਲੁਜ ਤੇ ਬਹੁਤ ਵੱਡਾ ਜਿਹੜਾ ਹੈ ਉਹ ਪੁਲ ਬਣਨਾ ਹੈ। ਉਦੋਂ ਬਾਅਦ ਇਹ ਉਨੱਤੀ ਕਿਲੋਮੀਟਰ ਦਾ ਵੀ ਇਹ 'ਚ ਜੀ ਕੀ ਫਾਇਦਾ ਹੋਣਾ ਆਪਾਂ ਨੂੰ? ਉਨੱਤੀ ਕਿਲੋਮੀਟਰ ਇਹ ਵੀ ਪੰਜ ਸੌ ਕਰੋੜ ਤੋਂ ਉੱਤੇ ਦਾ ਬਣੂਗਾ ਜਿਹੜਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ। ਪਰ ਇਹਦੀ ਅਹਿਮੀਅਤ ਤਾਂ ਦੇਖੋ, ਅਹਿਮੀਅਤ ਤਾਂ ਦੇਖੋ ਵੀ ਗੁਰੂ ਮਹਾਰਾਜ ਸਾਡੇ ਸਿੱਖਾਂ ਦੇ ਪੰਜ ਤਖਤ ਨੇ, ਜੇ ਪੰਜੋਂ ਤਖਤਾਂ ਨੂੰ ਟ੍ਰੇਨ ਨਾ ਪਹੁੰਚੀ ਤੇ ਸਾਡਾ ਬਣਨ ਦਾ ਵੀ ਕੀ ਫਾਇਦਾ ਜੀ? ਇਸ ਕਰਕੇ ਉਹ ਪ੍ਰੋਜੈਕਟ ਜਿਹੜਾ ਹੈ ਉਹ ਥਰੂ ਕਰਾਉਣਾ ਤੇ ਫਿਰ ਸਾਰੇ ਪੰਜਾਂ ਤਖਤਾਂ ਨੂੰ ਟ੍ਰੇਨ ਜੁੜੇਗੀ। ਉਦੋਂ ਬਾਅਦ ਵੱਧ ਤੋਂ ਵੱਧ ਬੰਦੇ ਭਾਰਤ ਚਲਾਉਣੀਆਂ, ਜਿਵੇਂ ਫਿਰੋਜ਼ਪੁਰ ਤੋਂ ਹੁਣ ਮਾਲਵੇ ਨੂੰ ਸਭ ਜਾਊਗੀ ਭੱਜੀ, ਛੇ ਘੰਟੇ 'ਚ ਕੁਛ ਦਿੱਲੀ ਪਹੁੰਚਾਂਗੇ। ਤੇ ਉਦੋਂ ਬਾਅਦ ਜਿਹੜੇ ਤੀਹ ਸਟੇਸ਼ਨ ਬਣ ਰਹੇ ਆ, ਗਿਆਰਾਂ ਸੌ ਕਰੋੜ ਤੋਂ ਉੱਤੇ ਦੇ ਬਣ ਰਹੇ ਆ, ਉਹਨਾਂ ਨੂੰ ਕੰਪਲੀਟ ਕਰਨਾ ਸਤਾਈ ਤੋਂ ਪਹਿਲਾਂ ਪਹਿਲਾਂ। ਉਦੋਂ ਬਾਅਦ ਸਾਰਾ ਜੇ ਟੋਟਲ ਮਿਲਾ ਕੇ ਦੇਖੀਏ ਇਨਫਰਾਸਟ੍ਰਕਚਰ ਕਿੰਨਾ, ਪੱਚੀ ਹਜ਼ਾਰ ਕਰੋੜ ਦਾ ਜਿਹੜਾ ਏ ਉਹ ਰੇਲਵੇ ਦਾ ਕੱਲਾ ਜਿਹੜਾ ਏ ਪੈਸਾ ਏ ਲੱਗ। ਤੇ ਪੈਸੇ ਫਾਇਦਾ ਕਿਹਨੂੰ ਹੋਣਾ? ਉਹ ਜਿਹੜਾ ਵੀ ਠੇਕੇਦਾਰ ਹੋਊਗਾ, ਜਦੋਂ ਕੰਮ ਚੱਲੂਗਾ ਉਹ ਪੰਜਾਬ ਦਾ ਹੋਊ। ਰੇਤਾ, ਬਜਰੀ, ਇੱਟਾਂ, ਕੋਈ ਇੰਜੀਨੀਅਰ, ਕੋਈ ਤਾਰਾਂ, ਕੋਈ ਇਲੈਕਟ੍ਰੀਸ਼ੀਅਨ, ਕਿਹਦਾ ਕਿੱਥੋਂ ਦਾ ਕੰਮ ਕਰੂਗਾ? ਪੰਜਾਬ ਦਾ। ਤੇ ਸਾਰੇ ਹੀ ਪੈਸਾ ਹੈ ਜਿਹੜਾ ਉਹ ਸਾਡੇ ਪੰਜਾਬੀਆਂ ਦੇ ਜੇਬ 'ਚ ਜਾਊਗਾ। ਜੇ ਕੋਈ ਲੇਬਰ ਵੀ ਕੰਮ ਕਰੂ, ਜੇ ਉੱਥੇ ਪਰਚੂਨ ਦਾ ਕੰਮ ਆ, ਕਿਸੇ ਨੇ ਕੋਈ ਦਾਲ ਸਬਜ਼ੀ ਜਿਹੜੀ ਲੈਣੀ ਆ, ਉਹਦਾ ਵੀ ਛੋਟੇ ਤੋਂ ਛੋਟੇ ਦਾ ਕੰਮ ਵੀ ਇੱਕ ਪ੍ਰੋਜੈਕਟ ਆ ਜੇ ਨਾ, ਉਹਨਾਂ ਵਾਰੇ ਨਿਆਰੇ ਹੋ ਜਾਂਦੇ ਆ। ਮੈਨੂੰ ਯਾਦ ਆ ਮੇਰੇ ਦਾਦਾ ਜੀ ਜਦੋਂ ਸੀਗੇ, ਉਹ ਚਾਹੁੰਦੇ ਸੀ ਪੈਟਰੋਕੈਮੀਕਲ ਪ੍ਰੋਜੈਕਟ ਉਰੇ ਆਵੇ ਆ ਖੰਨੇ ਤੇ ਲੁਧਿਆਣੇ ਕੋਲ, ਵੀ ਜੇ ਪ੍ਰੋਜੈਕਟ ਉਰੇ ਆ ਗਿਆ ਤਾਂ ਲੋਕਾਂ ਨੂੰ ਕਿੰਨੇ ਪਿੰਡੇ ਪਿੰਡਾਂ ਦੇ ਨੂੰ ਕੋਈ ਜੇਈ ਲੱਗੂਗਾ, ਕੋਈ ਐਸਡੀਓ ਲੱਗੂਗਾ, ਕੋਈ ਇੰਜੀਨੀਅਰ, ਕੋਈ ਡਾਕਟਰ ਬਣੂਗਾ, ਕਿੰਨਾ ਕੁਝ ਹੋ ਜਾਊਗਾ। ਪਰ ਉਹ ਪ੍ਰੋਜੈਕਟ ਕਈ ਵਾਰ ਉਸ ਵੇਲੇ ਐਸੀ ਮੂਵਮੈਂਟ ਕਿਸਾਨਾਂ ਦੀ ਉਹ ਕਿਉਂਕਿ ਉਦੋਂ ਇੱਕ ਕਿਸਾਨਾਂ ਦੇ ਇਹ ਮੂਵਮੈਂਟ ਨਹੀਂ ਸੀ, ਪਰ ਉਹਨਾਂ ਨੇ ਆਬਜੈਕਸ਼ਨ ਕੀਤੀ ਤਾਂ ਉਹ ਕਹਿੰਦੇ ਆਪਾਂ ਕਾਹਨੂੰ ਲਾਉਣਾ ਜੇ ਲੋਕ ਨਾਰਾਜ਼ ਨੇ। ਪਰ ਉਹਦਾ ਫਾਇਦਾ ਕਿੱਡਾ ਹੁੰਦਾ, ਡਿਵੈਲਪਮੈਂਟ ਕਿੰਨੀ ਹੁੰਦੀ ਆ। ਇਸ ਕਰਕੇ ਇਹ ਮੈਂ ਇੱਕ ਹੋਰ ਭਰੋਸਾ ਦਿਵਾਉਣਾ ਤੁਹਾਡੇ ਚੈਨਲ ਰਾਹੀਂ, ਮੈਂ ਸਾਰੇ ਹੀ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਹ ਪੰਜਾਬ ਦਾ ਪ੍ਰੋਜੈਕਟ ਆ, ਤੁਸੀਂ ਮੂਹਰੇ ਹੋ ਕੇ ਲੀਡ ਕਰੋ। ਸਾਡੀਆਂ ਲੜਾਈਆਂ ਸਿਆਸੀ ਚੱਲਦੀਆਂ ਰਹਿਣਗੀਆਂ, ਇਹ ਪੰਜਾਬ ਦਾ ਏ। ਬਾਕੀ ਪਾਰਟੀਆਂ ਨੂੰ ਵੀ, ਮੈਂ ਕਿਸਾਨ ਯੂਨੀਅਨ ਨੂੰ ਵੀ ਕਹਿਣਾ,
ਤਾਂ ਮੋਹਰੀ ਆਉਣ ਨੂੰ ਤਿਆਰ ਬੈਠੇ ਕਿ ਨਹੀਂ ਹੈ ਉਹ ਹਜੇ ਵੀ ਉਹ ਰਾਜਨੀਤੀ ਸੀ ਕਿ ਉਹ ਤਿਆਰ ਅੰਦਰੋਂ ਤਿਆਰ ਹੈ ਕਿ ਨਹੀਂ ਹੈ?
ਚਲੋ ਨਹੀਂ, ਮੈਨੂੰ ਲੱਗਦਾ ਜੇ ਦਿੱਲੀ ਵਾਲੇ ਉਹ ਉਹ ਜ਼ਿਆਦਾ ਖਰਾਬ ਕਰਦੇ ਆ। ਦੇਖੋ, ਮੇਰੀ ਭਗਵੰਤ ਮਾਨ ਨਾਲ ਅੱਜ ਬਿਲਕੁਲ ਬਣਦੀ ਨਹੀਂ ਗੀ, ਪਰ ਮੈਨੂੰ ਭਗਵੰਤ ਮਾਨ ਦਾ ਕਿਸੇ ਵੇਲੇ ਤਾਂ ਇਹ ਸੀ, ਜਦੋਂ ਅਸੀਂ ਮੈਂਬਰ ਪਾਰਲੀਮੈਂਟ ਸੀ, ਕਿਸੇ ਵੇਲੇ ਉਹਦੀ ਸੋਚ ਤਾਂ ਪੰਜਾਬ ਦੇ ਲਈ ਬੜੀ ਚੰਗੀ ਸੀ, ਬੜਾ ਕੁਝ ਕਰਨਾ ਚਾਹੁੰਦਾ ਸੀ। ਸੀਐਮ ਬਣ ਕੇ ਪਤਾ ਨਹੀਂ ਕੀ ਹੋ ਗਿਆ, ਸਭ ਨਾਲ ਨਾਰਾਜ਼ਗੀਆਂ, ਸਿਰਫ ਪੁਲਿਸ ਰੂਲ ਹੀ ਇੱਕ ਯਾਦ ਰਹਿ ਗਿਆ ਵੀ ਭਾਈ ਜੇ ਕੋਈ ਮਾੜੀ ਜਿਹੀ ਗੱਲ ਚੰਗੀ ਦੱਸ ਵੀ ਦੇਣੀ ਜੇ ਕਹਿ ਵੀ ਦੇਣੀ ਆ ਤਾਂ ਉਹਦੇ ਪੁਲਿਸ ਦਾ ਛਾਪਾ ਮਰਵਾ ਦੇਣਾ, ਉਹਨੂੰ ਘਰੋਂ ਕਢਵਾ ਦੇਣਾ, ਉਹਦੇ ਘਰ ਖੋਹ ਲੈਣੇ ਉਹਦੀਆਂ। ਮੈਂ ਕਹਿੰਦਾ ਮਤਲਬ ਹੁਣ ਜਿਵੇਂ ਹੁਣ ਵੀ ਐਮਐਲਏ, ਉਹਨੇ ਐਮਐਲਏ ਨੇ ਕੀ ਕਿਹਾ ਸੀ? ਉਹਨੇ ਐਮਐਲਏ ਨੇ ਸਿਰਫ ਜਿਹੜਾ ਇਹਨਾਂ ਦਾ ਫੁੱਫੜ ਸੀ ਪਠਾਨ ਮਾਜਰਾ, ਉਹਨੇ ਇੰਨਾ ਹੀ ਕਿਹਾ ਸੀ, ਆ ਜਿਹੜਾ ਅਫਸਰ ਆ ਇਰੀਗੇਸ਼ਨ ਦਾ, ਵਾਟਰ ਰਿਸੋਰਸਿਸ ਦਾ, ਕੀ ਨਾਮ ਇਹਦਾ, ਆਈਐਸ ਆਫੀਸਰ ਕਿਸ਼ਨ ਕੁਮਾਰ, ਕਿਸ਼ਨ ਕੁਮਾਰ ਦੇ ਉਹਨੇ ਉਹਨੇ ਗੱਲ ਕੀਤੀ ਸੀ। ਅੱਜ ਉਹਦੀਆਂ ਪਦੀੜਾਂ ਪਾਈਆਂ, ਅੱਜ ਉਹਦੀ ਵੀਡੀਓ ਆਈ ਹੈ ਕਿਤੋਂ ਵੀ ਮੇਰੀ ਵਾਈਫ ਬਿਮਾਰ ਆ, ਪੁਲਿਸ ਉਹਨੂੰ ਜਾਣ ਨਹੀਂ ਦਿੰਦੀ, ਹਾਊਸ ਅਰੈਸਟ ਕੀਤਾ, ਕੋਈ ਇਲਾਜ ਤਾਂ ਕਰਵਾ ਦਿਓ ਉਹਦਾ। ਤੇ ਅੱਜ ਉਹਨੇ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਆ, ਭਾਈ ਗੱਲ ਸੁਣ ਲਓ, ਇਹ ਆਪਣੇ ਗਲ ਢੋਲ ਪਿਆ ਆਪ ਹੀ ਵਜਾਉਣਾ ਪੈਂਦਾ।
ਇਹਦਾ ਐਲੋ ਹਾਂ
ਜੇ ਤੁਸੀਂ ਸੋਚੋ ਵੀ ਐਮਐਲਏ ਜਿਹੜੇ ਮੇਰੇ ਮਗਰ, ਇਹ ਪਹਿਲਾਂ ਹੀ ਪਹਿਲਾਂ ਹੀ ਪੰਪ ਦਿੰਦੇ ਹੁੰਦੇ ਆ, ਪਹਿਲਾਂ ਹੀ ਪੰਪ ਦਿੰਦੇ ਆ, ਕਿਸੇ ਐਮਐਲਏ ਨੇ ਤੁਹਾਡੇ ਮਗਰ ਨਹੀਂ ਆਉਣਾ। ਆਪਣਾ ਕੋਰਟ ਕਾਰਟ 'ਚ ਪ੍ਰਬੰਧ ਕਰੋ, ਜੇ ਹਾਈ ਕੋਰਟ 'ਚ ਜਾਂ ਸੁਪਰੀਮ ਕੋਰਟ 'ਚ ਆਪਣਾ ਬਚਾਅ ਕਰ ਲਓ ਜੇ ਕਰਨਾ ਕਿਤੇ, ਜੇ ਟੱਕਰ ਲਈ ਆ ਹੁਣ। ਪਰ ਲੜਾਈ ਆਪ ਦੇ ਦਮ ਤੇ ਹੀ ਲੜਨੀ ਪੈਂਦੀ ਆ। ਕਿਸੇ ਨੇ ਜੇ ਤੁਸੀਂ ਇਹ ਆਮ ਆਦਮੀ ਵਾਲੇ ਐਮਐਲਏ ਤੁਹਾਡੇ ਮਗਰ ਆ ਜਾਣਗੇ ਜਾਂ ਹੋਰ ਆ ਜਾਣਗੇ, ਕਿਸੇ 'ਚ ਜਾਨ ਨਹੀਂ। ਪਰ ਜੇ ਹੁਣ ਕੀਤਾ ਏ, ਹੁਣ ਕੋਈ ਪਛਤਾਵਾ ਨਾ ਕਰਿਓ, ਐਵੇਂ ਨਾ ਮਿਣ ਮਿਣ ਕਰਿਓ ਹੁਣ ਵੀ ਭਾਈ ਮੈਂ ਤਾਂ ਪੰਜਾਬ ਪਿੱਛੇ ਗਿਆ ਸੀ। ਆਪ ਦੀ ਆਪ ਹਿੰਮਤ ਰੱਖਣੀ ਪੈਂਦੀ ਆ। ਹੁਣ ਪੰਜਾਬ ਵਾਲੇ ਵਿਚਾਰੇ ਕੀ ਕਰ ਲੈਣ ਲੋਕ? ਇਹ ਸਰਕਾਰ ਦੇ ਮੂਹਰੇ ਆਮ ਆਦਮੀ ਕੀ ਕਰੂਗਾ? ਤੁਹਾਡੇ ਮਗਰ ਆ ਕੇ ਉਹਨਾਂ ਤੇ ਵੀ ਚਾਰ ਪਰਚੇ ਕਰ ਦੂਗਾ, ਉਹਨਾਂ ਦੇ ਬੱਚਿਆਂ ਤੇ ਪਰਚੇ ਕਰ ਦੂਗਾ, ਕੱਲ੍ਹ ਨੂੰ ਕੋਈ ਨੌਕਰੀ ਨਹੀਂ ਮਿਲਣੀ। ਇਸ ਕਰਕੇ ਕਿਸੇ ਲੋਕਾਂ ਨੂੰ ਇਹ 'ਚ ਨਾ ਮਿਹਣਾ ਦਿਓ ਜਾਂ ਲੋਕਾਂ ਤੇ ਗੁੱਸਾ ਨਾ ਕਰਿਓ। ਮੈਂ ਮੰਨਦਾ ਤੁਸੀਂ ਇਸ ਵੇਲੇ ਇਹ ਇਹ ਪੋਜੀਸ਼ਨ 'ਚੋਂ ਬੜਾ ਬੰਦਾ ਮੈਂਟਲ ਟੈਨਸ਼ਨ ਹੁੰਦਾ, ਪਰ ਕੋਈ ਫਰਕ ਨਹੀਂ, ਜੇਲ੍ਹ ਚਲੇ ਜਾਓ, ਜੇਲ੍ਹ ਚਲੇ ਜਾਓ, ਕੀ ਕਰ ਲੂਗਾ, ਜੇਲ੍ਹ 'ਚੋਂ ਬੇਲ ਹੋ ਜਾਊਗੀ। ਇਸ ਕਰਕੇ ਲੋਕ ਵਿਚਾਰੇ ਇਹ ਲੜਾਈਆਂ 'ਚ ਨਹੀਂ ਆ ਸਕਦੇ ਹੁੰਦੇ। ਲੋਕ ਜਿਹੜੇ ਆ ਉਹ ਵਿਚਾਰੇ ਉਹ ਤਾਂ ਆਪਣੇ ਰੋਟੀ ਦਾ ਜਿਹੜਾ ਉਹਨਾਂ ਨੂੰ ਫਿਕਰ ਹੁੰਦਾ, ਆਪਣੇ ਬੱਚਿਆਂ ਦਾ ਫਿਕਰ ਹੁੰਦਾ। ਇਹ ਸਰਕਾਰਾਂ ਨਾਲ ਲੜਨਾ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਾਂ ਮੁਹਿੰਮ ਤਰੀਕੇ ਨਾਲ ਖੜ੍ਹੀ ਕਰੇ ਪਹਿਲਾਂ, ਜਾਂ ਫਿਰ ਬਹੁਤ ਬੜਾ ਐਜੀਟੇਸ਼ਨ ਖੜ੍ਹਾ ਕਰਨਾ ਸੀ ਪਹਿਲਾਂ, ਫੇਰ ਪੰਗਾ ਲੈਣਾ ਸੀ। ਹੁਣ ਜੇ ਲੈ ਲਿਆ ਤਾਂ ਪਿੱਛੇ ਮੁੜ ਕੇ ਨਾ ਦੇਖਿਓ। ਅਸੀਂ ਤੁਹਾਡੇ ਨਾਲ ਆ, ਇਹੀ ਕਹਿ ਸਕਦੇ ਹਾਂ। ਉਹ ਜੇ ਅਸੀਂ ਬਿਆਨ ਦੇਵਾਂਗੇ ਤੁਹਾਡੇ ਹੱਕ 'ਚ ਤਾਂ ਕਹਿਣਗੇ ਲੈ ਜੀ ਇਹ ਤਾਂ ਬੀਜੇਪੀ ਨਾਲ ਰਲਿਆ ਹੋਇਆ। ਇੱਕ ਗੱਲ ਥੋੜ੍ਹੀ ਇੱਥੇ
ਕ੍ਰਿਸ਼ਨ ਕੁਮਾਰ ਦਾ ਮਾਮਲਾ ਤਾਂ ਐਲਓਪੀ ਦੇ ਪ੍ਰਤਾਪ ਬਾਜਵਾ ਨੇ ਵੀ ਉਠਾਇਆ, ਨਾਲੇ ਉਸ ਇਸ ਨਾਲ ਵਰਿੰਦਰ ਗੋਇਲ ਦੇ ਉੱਪਰ ਸਸਪੈਂਡ ਕਰਨ ਦੀ ਗੱਲ ਆਖੀ ਆ, ਅਸਤੀਫਾ ਮੰਗਿਆ ਸਰਕਾਰ,
ਯਾਰ। ਤੁਸੀਂ ਇਹ ਤੁਸੀਂ ਇੱਕ ਗੱਲ ਸਮਝ, ਮੈਂ ਤੁਹਾਨੂੰ ਇੱਕ ਗੱਲ ਬੜੀ ਇਸ ਗੱਲ ਨਾਲ ਕਹਿਣਾ ਚਾਹੁੰਦਾ, ਜਦੋਂ ਐਲ ਓ ਪੀ ਨੇ ਇਹ ਗੱਲ ਉਠਾਈ ਬਾਜਵਾ ਸਾਹਿਬ ਨੇ ਵੀ ਕ੍ਰਿਸ਼ਨ ਕੁਮਾਰ ਜੀ ਨੂੰ ਸਸਪੈਂਡ ਕਰੋ,
ਸਸਪੈਂਡ ਨਾਲ ਵਰਿੰਦਰ ਗੋਇਲ ਨੂੰ ਵੀ ਗੱਲ, ਉਹਨਾਂ ਵੀ ਅਸਤੀਫਾ ਉਹਨਾਂ ਵੀ ਮੰਗਿਆ
ਅਸ ਮੈਂ ਮੈਂ ਇੱਕ ਗੱਲ ਉਹੀ ਉਸ ਵੇਲੇ ਤਾਂ ਸੀਐਮ ਸਾਹਿਬ ਨੇ ਕਹਿਤਾ ਵੀ ਐਵੇਂ ਨਾ ਅਫਸਰਾਂ ਨੂੰ ਸਸਪੈਂਡ ਕਰਨ ਦੀ ਗੱਲ ਕਰਿਆ ਕਰੋ, ਠੀਕ ਆ। ਫਿਰ ਜਿਹੜੇ ਛੋਟੇ ਅਫਸਰ ਨੇ ਉਹ ਕਿਉਂ ਸਸਪੈਂਡ ਕੀਤੇ ਆ ਜੀ? ਜਿਹੜੇ ਛੋ ਜਿਹੜੇ ਛੋਟੇ ਅਫਸਰ ਨੇ ਜਾਂ ਠੇਕੇਦਾਰ ਦੇ ਛੋਟੇ ਅਫਸਰ ਉਹ ਕਿਉਂ ਸਸਪੈਂਡ ਕੀਤੇ?
ਠੇਕੇਦਾਰ ਨੂੰ।
ਜੇ ਇਹ 'ਚ ਕਿਸੇ ਨੂੰ ਬਣਦਾ ਜ਼ਿੰਮੇਵਾਰੀ ਤਾਂ ਉਹ ਪੋਲੀਟੀਕਲ ਆਦਮੀ ਦੀ ਹੁੰਦੀ ਆ will, officer ਤੇ ਗੱਲ ਸਿੱਟਣਾ ਮੈਂ ਇਸ ਗੱਲ ਨੂੰ ਮੈਂ ਵੀ ਵਾਜਬ ਨਹੀਂ ਸਮਝਦਾ। ਅਫਸਰ ਦਾ ਕੀ ਆ? ਅਫਸਰ ਤਾਂ ਜਿਹੜੀ ਤੁਸੀਂ ਸਰਕਾਰ ਜਿੰਨਾ ਤੁਸੀਂ ਫੰਡ ਦੇਣਾ ਜਾਂ ਜਿੱਥੇ ਤੁਸੀਂ ਕੰਮ ਕਰਾਉਣਾ ਉਹ ਤਾਂ ਸਰਕਾਰ ਨੇ ਫੈਸਲਾ ਕਰਨਾ ਹੈ, ਆਫੀਸਰ ਨੂੰ ਤਾਂ ਇੰਪਲੀਮੈਂਟ ਕਰਨਾ ਹੈ। ਇਸ ਕਰਕੇ ਜੇ ਕਿਸੇ ਤੇ ਗੱਲ ਪੈਣੀ ਚਾਹੀਦੀ ਆ ਜਾਂ ਕਿਸੇ ਨੂੰ ਕੱਢਣਾ ਚਾਹੀਦਾ ਤਾਂ ਉਹ ਗੋਇਲ ਸਾਹਿਬ ਨੂੰ ਕੱਢਣਾ ਚਾਹੀਦਾ। ਗੋਇਲ ਸਾਹਿਬ ਨੇ ਇਹ ਗੱਲ ਕਹੀ ਸੀ ਬੋਲਦੇ ਹੋਏ ਵੀ ਅਸੀਂ ਇਕੱਲੇ ਬੈਗ ਨਹੀਂ ਜੀ ਮਿੱਟੀ ਦੇ, ਅਸੀਂ ਜੰਬੋ ਬੈਗ ਪਤਾ ਨਹੀਂ ਕਿਹੜੇ ਜੰਬੋ ਬੈਗ ਲੈ ਆਂਦੇ, ਉਹ ਕਿੱਥੇ ਗਏ ਜੰਬੋ ਬੈਗ ਹੁਣ ਤੁਹਾਡੇ? ਕਿੰਨੇ ਦੀ ਅਸੀਂ ਪਤਾ ਨਹੀਂ ਦੋ ਸੌ ਸਤੱਤਰ ਕਰੋੜ ਦੀ ਅਸੀਂ ਜਿਹੜੀ ਆ ਉਹ ਬੰਨ ਲਾ ਲਏ, ਕੀ ਕਰ ਲਏ। ਇਸ ਕਰਕੇ ਜਵਾਬ ਉਹਨਾਂ ਤੋਂ ਮੰਗਣਾ ਚਾਹੀਦਾ। ਆਫੀਸਰ, ਮੈਂ ਕੋਈ ਆਫੀਸਰਾਂ ਦੀ ਪੱਖਪਾਤ ਨਹੀਂ ਕਰਦਾ, ਪਰ ਆਫੀਸਰ ਨੇ ਤਾਂ ਤੁਹਾਡੀ ਚੀਜ਼ ਕਈ ਇੰਪਲੀਮੈਂਟ ਕਰਨੀ ਆ, ਜੇ ਉਹ ਨਹੀਂ ਕੀਤੀ ਤਾਂ ਉਹਦੀ ਜ਼ਿੰਮੇਵਾਰੀ ਆ, ਪਰ ਜੇ ਤੁਸੀਂ ਉਹਨੂੰ ਕਿਹਾ ਹੀ ਕੁਛ ਨਹੀਂ ਗਾ ਤਾਂ ਫਿਰ ਉਹ ਕੀ ਕਰੇ?
ਸੋਲਾਂ ਸੌ ਕਰੋੜ ਦੀ ਗੱਲ ਕਰਤੀ ਤਾਂ ਲੇਕਿਨ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਕੌਣ ਦਊਗਾ? ਐਨ ਜਿਹੜੇ ਡੀ ਐਨ ਡੀ ਆਰ ਐਫ ਦੇ ਵਿੱਚ ਪਿਆ ਸੀ ਉਹਦਾ ਹਿਸਾਬ ਆਖਿਰ ਉਹਦੀ ਜਾਂਚ ਕਦੋਂ ਹੋਊਗੀ?
ਦੇਖੋ ਗੱਲ ਇਹ ਹੋ ਗਈ, ਮੇਰੀ ਇੱਕ ਗੱਲ ਸਮਝੋ ਲੋਕੋ, ਬਾਰਾਂ ਹਜ਼ਾਰ ਕਰੋੜ ਰੁਪਈਆ ਤਾਂ ਹੈ ਨਹੀਂ, ਉਹ ਤਾਂ ਚੱਟ ਬਸ ਸਮਝ ਲਓ ਉਹ ਤਾਂ ਵਰਤ ਲਿਆ ਇਹਨਾਂ ਨੇ। ਹੁਣ ਉਹ ਬਾਰਾਂ ਹਜ਼ਾਰ ਕਰੋੜ ਪਿੱਛੇ ਉਹ ਉਹ ਤਾਂ ਸਤਾਈ ਤੋਂ ਬਾਅਦ ਹੀ ਪਤਾ ਲੱਗੂਗਾ, ਉਹ ਸਤਾਈ ਤੋਂ ਪਹਿਲਾਂ ਨਹੀਂ ਪਤਾ ਲੱਗਣਾ ਵੀ ਕਿੱਥੇ ਗਿਆ, ਪਰ ਉਹ ਪੈਸਾ ਹੈ ਨਹੀਂਗਾ।
ਪਬਲਿਕ ਪੁੱਛਦੀ ਵੀ ਨੇ ਕਿੱਥੇ ਵਰਤਿਆ, ਕਿੱਥੇ ਸਾਡੀ ਜਨਤਾ ਨਹੀਂ
ਜੇ ਆਪਾਂ ਉਸ ਪੈਸੇ ਦੇ ਪਿੱਛੇ ਲੋਕਾਂ ਦਾ ਕਚੂੰਬਰ ਕੱਢਣਾ ਉਹ ਮਰਜ਼ੀ ਆ। ਉਹ ਹੁਣ ਪੁੱਛ ਲਿਆ, ਪਤਾ ਲੱਗ ਗਿਆ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਹੈ ਨਹੀਂ, ਹੁਣ ਉਹਦਾ ਖਹਿੜਾ ਛੱਡ ਦਿਓ, ਉਹਨੂੰ ਬਾਅਦ ਚ ਨਜਿੱਠਾਂਗੇ। ਪਰ ਇਸ ਵੇਲੇ ਲੋਕਾਂ ਦੇ ਭੀੜ ਪਈ ਆ। ਅਸੀਂ ਜਿਹੜਾ ਇਹ ਸੈਂਟਰ ਵੱਲੋਂ ਜਦੋਂ ਵੀ ਇਹ ਇਹ ਸਾਰਾ ਆਪਣੀ ਆਪਣੀ ਗਦਾਵਰੀ ਜੋ ਵੀ ਆ, ਜਿੰਨੀ ਵੀ ਐਸਟੀਮੇਟ ਲੱਗ ਜੂਗਾ ਇਹਨਾਂ ਦਾ ਵੀ ਇੰਨੀ ਫਸਲ, ਕਿਉਂਕਿ ਆਖਰ ਹਜੇ ਤਾਂ ਇਹ ਪਤਾ ਨਹੀਂ ਲੱਗਿਆ ਵੀ ਝੋਨਾ ਕਿੰਨਾ ਖਰਾਬ ਹੋਇਆ, ਗੰਨਾ ਕਿੰਨਾ ਖਰਾਬ ਹੋਇਆ, ਮੱਕੀ ਕਿੰਨੀ ਖਰਾਬ ਹੋਈ ਆ, ਬਾਗ ਕਿੰਨੇ ਉਜੜੇ ਆ, ਕਪਾਹ ਕਿੰਨੀ ਆ।
ਜ਼ਮੀਨ ਵੀ ਜ਼ਮੀਨ
ਜਦੋਂ ਉਹ ਸਾਰਾ ਐਸਟੀਮੇਟ ਲੱਗ ਜੂਗਾ, ਉਹ ਪੰਜਾਬ ਸਰਕਾਰ ਹੀ ਲਾਊ ਨਾ, ਜਦੋਂ ਉਹ ਐਸਟੀਮੇਟ ਲਾ ਕੇ ਇਹ ਹੋਮ ਮਿਨਿਸਟਰ ਕੋਲ ਲੈ ਜਾਣਗੇ ਜਾਂ ਇਹਨਾਂ ਦਾ ਚੀਫ ਸੈਕਟਰੀ, ਕੈਬਨਿਟ ਸੈਕਟਰੀ ਜਾਂ ਮਹਿਕਮੇ ਨੂੰ ਹੋਮ ਮਿਨਿਸਟਰ ਨੂੰ, ਹੋਮ ਸੈਕਟਰੀ ਨੂੰ ਦੇ ਆਉਣਗੇ, ਤਾਂ ਉਦੋਂ ਬਾਅਦ ਗੱਲ ਕਰਨਾ। ਹਜੇ ਤਾਂ ਇਹਨਾਂ ਨੇ ਕੀਤਾ ਹੀ ਕੁਛ ਨਹੀਂ, ਐਸਟੀਮੇਟ ਹੀ ਨਹੀਂ ਲਾਇਆ।
ਇਹ ਉਦੋਂ ਪਹਿਲਾਂ ਹਵਾ 'ਚ। ਹਾਂ, ਤੁਸੀਂ ਜਿਹੜਾ ਵੀਹ ਹਜ਼ਾਰ ਰੁਪਈਆ ਪਰ ਏਕੜ ਕਿਹਾ ਏ ਦੇਣ ਨੂੰ, ਉਹ ਤਾਂ ਦੇ ਦਿਓ ਨਾ। ਕੇਂਦਰ ਤੋਂ ਤਾਂ ਤੁਸੀਂ ਕਿਹਾ ਵੀ ਸੱਤਰ ਹਜ਼ਾਰ ਦੇਣਾ ਅਸੀਂ, ਉਹ 'ਚੋਂ ਜਿੰਨਾ ਆਊਗਾ ਦੇਖ ਲਾਂਗੇ, ਨਹੀਂ ਆਊਗਾ ਉਹ ਵੀ ਤੁਸੀਂ ਕਹਿ ਦਿਓ ਲੋਕਾਂ ਨੂੰ, ਪਰ ਜਿਹੜਾ ਵੀਹ ਹਜ਼ਾਰ ਤਾਂ ਤੁਸੀਂ ਕਿਹਾ ਨਾ ਦੇਣ ਨੂੰ ਪਰ ਏਕੜ, ਉਹ ਤਾਂ ਦਿਓ ਉਹਨੂੰ। ਉਹਨੂੰ ਕਿ ਉਹ ਕਿਹਦੇ ਮੂੰਹ ਵੱਲ ਦੇਖਦੇ ਹੋ? ਜਾਣ ਕੇ ਦਿੱਲੀ ਵੱਲ ਨੂੰ ਗੱਲ ਸਿੱਟਦੇ ਹੋ।
ਦਸ ਲੱਖ ਦਾ ਬੀਮਾ ਪੰਜਾਬ ਸਰਕਾਰ ਦੋ ਅਕਤੂਬਰ ਤੋਂ ਕਰਦੀ ਮਿਲੂਗਾ ਜਾਂ ਹਵਾ 'ਚ?
ਉਹ ਮੇਰੇ ਗੁਰੂ, ਜਿਹੜਾ ਬੰਦਾ ਹਜ਼ਾਰ ਇਹ ਬਾਅਦ ਘਾਟ 'ਚ ਜ਼ੀਰੋਆਂ ਇੱਧਰ ਉੱਧਰ ਕਰ ਗਏ। ਸਿਰਫ ਗੱਲ ਕੀ ਸੀ ਵੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਐਡਾ ਬੜਾ ਫੈਸਲਾ ਜੀ ਐਸ ਟੀ ਦਾ ਕੀਤਾ, ਇਹਨਾਂ ਨੇ ਕਿਹਾ ਅਸੀਂ ਟੀ ਵੀ 'ਚ ਕਿਵੇਂ ਦਿਖੀਏ, ਤਾਂ ਰੋਜ਼ ਜੀ ਐਸ ਟੀ ਦਿਖੀ ਜਾਂਦਾ ਏ। ਉਹ ਤਾਂ ਭਾਈ ਜੇ ਪਝੱਤਰ ਹਾਰਸ ਪਾਵਰ ਦਾ ਟਰੈਕਟਰ ਲੈਣਾ ਨਾ ਕਿਸੇ ਨੇ, ਪੈਂਹਠ ਹਜ਼ਾਰ ਦਾ ਫਰਕ ਆ। ਜੇ ਕਿਸੇ ਨੇ ਪੰਤਾਲੀ ਹਾਰਸ ਪਾਵਰ ਦਾ ਲੈਣਾ, ਪੰਜਾਹ ਹਜ਼ਾਰ ਦਾ ਫਰਕ ਆ। ਜੇ ਗੱਡੀ, ਜੇ ਛੋਟੀ ਤੋਂ ਛੋਟੀ ਗੱਡੀ ਜਿਹੜੀ ਅੱਜ ਕੱਲ੍ਹ ਆਪਣੇ ਲਈ ਫਿਰਦੇ ਆ, ਫੋਰਚੂਨਰ ਦੀ ਗੱਲ ਕਰੋ, ਉਹ ਤਾਂ ਦੋ ਲੱਖ ਛਿਆਸੀ ਹਜ਼ਾਰ ਦਾ ਫਰਕ ਆ। ਲੱਖ ਲੱਖ ਰੁਪਈਆ ਹਰ ਗੱਡੀ ਮਗਰ ਫਰਕ ਪੈ ਗਿਆ।
ਇੱਕ ਚਾਲੀ
ਜਿਹੜਾ ਅੱਗੇ ਬੇਲਰ ਆਉਣੇ ਆ, ਬੇਲਰ ਸਭ ਤੋਂ ਵੱਧ ਯੂਜ਼ ਹੁੰਦੇ ਆ ਜਦੋਂ ਹੁਣ ਆਪਣੀ ਫਸਲ ਜਿਹੜਾ ਕਹਿੰਦੇ ਨੇ ਅੱਗ ਲਾਉਂਦੇ ਆ ਪਰਾਲੀ ਨੂੰ, ਇਹ ਬੇਲਰ ਕੰਮ ਕਰਦੇ ਆ। ਬੇਲਰ ਇਕੱਲਾ ਉੱਨੀ ਹਜ਼ਾਰ ਰੁਪਈਏ ਦਾ ਫਰਕ ਪਿਆ ਏ ਕਿਸਾਨਾਂ ਲਈ। ਤੇ ਟਰੈਕਟਰ ਮਿਲਾ ਕੇ ਹਰੇਕ ਦੇ ਘਰੇ ਜੇ ਉਹ ਅੱਜ ਸੰਦ ਲੈਂਦਾ, ਦੋ ਦੋ ਲੱਖ ਦਾ ਫਾਇਦਾ ਤਾਂ ਘਰੇ ਬੈਠੇ ਹੋ ਗਿਆ। ਇਸ ਕਰਕੇ ਇਹ ਤਾਂ ਹਜ਼ਾਰ ਨਹੀਂ ਦੇ ਸਕਿਆ। ਜਦੋਂ ਇਹ ਬਾਹਰ ਨਿਕਲਿਆ ਦਸ ਲੱਖ ਅਨਾਉਂਸ ਕਰਕੇ, ਉਹ ਮੂਹਰੇ ਹੀ ਅਫਸਰ ਖੜੇ ਸੀ ਵੀ ਆਹ ਖਾਤੇ ਦੇਖੋ ਜੀ ਆਪਣੇ। ਫਿਰ ਇਹ ਕਹਿੰਦਾ ਮੈਂ ਤਾਂ ਕਹਿ ਤਾ, ਹੁਣ ਕੀ ਕਰਾਂ? ਫਿਰ ਜਿਹੜੀ ਪਬਲਿਕ ਰਿਲੇਸ਼ਨ ਮਹਿਕਮਾ, ਉਹਨਾਂ ਨੇ ਪ੍ਰੈਸ ਨੋਟ ਜਾਰੀ ਕਰਤਾ ਵੀ ਭਾਈ ਇਹ ਦਸੰਬਰ 'ਚ ਦੇਖਾਂਗੇ। ਦਸੰਬਰ 'ਚ ਇਹਨਾਂ ਨੂੰ ਪਤਾ ਹੈ ਵੀ ਜਦ ਤੱਕ ਹੋਰ ਇਸ਼ੂ ਆ ਜਾਣੇ ਆ, ਕਿਹਨੂੰ ਯਾਦ ਰਹਿਣਾ ਇਹ? ਛੱਡੋ ਪਰੇ, ਇੱਕ ਦਿਨ ਪ੍ਰੈਸ ਚੱਲ ਗਿਆ, ਦਸ ਲੱਖ ਦੇਤਾ। ਉਹ ਚਾਰ ਕੁ ਬੰਦੇ ਜਾ ਕੇ, ਉਹ ਬਲਵੀਰ ਸਿੰਘ ਮਿਨਿਸਟਰ ਨੇ ਜਿਹੜੇ, ਉਹ ਪਤਾ ਨਹੀਂ ਕਿਹੜੇ ਜ਼ਿਲ੍ਹੇ 'ਚ ਉਹ ਫਾਰਮ ਭਰਾਉਣ ਲੱਗ ਗਏ ਜਾ ਕੇ,
ਸੰਗਰੂਰ ਵਾਲੇ।
ਤੇ ਜਿੰਨੇ ਜਿੱਦਣ ਦਸੰਬਰ ਆਉਣਾ ਉਹ ਫਾਰਮ ਹੀ ਕੋਈ ਨਹੀਂ ਹੋਣਾ। ਇਸ ਕਰਕੇ ਤਾਂ ਸ਼ੇਖ ਚਿੱਲੀ ਨੇ ਜਦੋਂ ਦੇਖਦੇ ਆ ਵੀ ਮੀਡੀਆ 'ਚ ਕਿਵੇਂ ਖਬਰ ਚਲਾਉਣੀ ਆ, ਕਿਵੇਂ ਘੁਮਾਉਣੀ ਆ। ਹੁਣ ਮੁੱਖ ਮੰਤਰੀ ਬੋਲੇਗਾ ਜਾਂ ਸਰਕਾਰ ਬੋਲੇਗੀ, ਮੀਡੀਆ ਨੂੰ ਤਾਂ ਦਿਖਾਉਣਾ ਹੀ ਪੈਣਾ। ਇਸ ਕਰਕੇ ਉਹ ਗੱਲਾਂ ਏ, ਭਗਵੰਤ ਮਾਨ ਉਹ ਭਗਵੰਤ ਮਾਨ ਹੈ ਹੀ ਨਹੀਂਗਾ ਜਿਹੜਾ ਕਿਸੇ ਵੇਲੇ ਸੀਗਾ। ਉਹਦੇ ਵਿੱਚੋਂ ਜਿਹੜੀ ਰੂਹ ਹੁੰਦੀ ਆ ਨਾ, ਜਿਵੇਂ ਜਿਹੜੀ ਉਹ 'ਚ ਜਾਨ ਸੀ, ਉਹ ਕੱਢ ਕੇ ਕੇਜਰੀਵਾਲ ਨੇ ਡੱਬੀ 'ਚ ਪਾ ਲਈ। ਉਹ ਤਾਂ ਐਵੇਂ ਹੀ ਭਗਵੰਤ ਮਾਨ ਤਾਂ ਜਿਹੜਾ ਹੈ ਨਾ, ਉਹ ਇੱਕ ਮਤਲਬ ਇੱਕ ਤੁਰਿਆ ਹੀ ਫਿਰਦਾ ਏ, ਰੂਹ ਹੈ ਨਹੀਂ ਉਹ 'ਚ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਜੀ, ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਤੇ ਕਿਤੇ ਕਿਤੇ ਆ ਕੇ ਪੱਚੀ ਹਜ਼ਾਰ ਕਰੋੜ ਤੋਂ ਬਾਅਦ ਤੀਹ ਰੇਲਵੇ ਸਟੇਸ਼ਨਾਂ ਦੀ ਹੁਣ ਆਉਣ ਵਾਲੇ ਅ, ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਉਹਦੀ ਅਪਗ੍ਰੇਡੇਸ਼ਨ ਦੀ ਗੱਲ ਕੀਤੀ। ਕਿਤੇ ਜਾ ਕੇ ਐਲ ਓ ਪੀ ਜਿਹੜੇ ਬਾਜਵਾ ਵੱਲੋਂ ਜਿਹੜਾ ਸਵਾਲ ਕੀਤਾ ਗਿਆ ਸੀ, ਅ, ਉਹਦਾ ਅਸਤੀਫਾ ਮੰਗਿਆ ਗਿਆ ਬਰਿੰਦਰ ਅ, ਕੈਬਨਿਟ ਮੰਤਰੀ ਬਰਿੰਦਰ ਗੋਇਲ ਤੇ ਕ੍ਰਿਸ਼ਨ ਕੁਮਾਰ ਦਾ, ਉਸ ਬਾਰੇ ਵੀ ਤਿੱਖੇ ਦਾ ਉਹਦਾ ਜਵਾਬ ਦਿੱਤਾ ਰਵਨੀਤ ਸਿੰਘ ਬਿੱਟੂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਸ ਲੱਖ ਦੀ ਗੱਲ ਕੀਤੀ ਬੀਮੇ ਤੇ ਸਰਕਾਰ ਉਹਦਾ ਕਿੱਥੋਂ ਦੇਊਗੀ? ਖੈਰ, ਇਹ ਵੀ ਸਵਾਲੀਆ ਨਿਸ਼ਾਨ ਵੀ ਕਰੀ ਜਾ ਰਹੇ, ਤਿੱਖੇ ਪ੍ਰਹਾਰ ਵੀ ਕੀਤੇ ਆ ਪੰਜਾਬ ਸਰਕਾਰ ਤੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।